ਕੀ ਨਾਮ ਮਾਤਾ ਤੁਹਾਡਾ?
ਮੇਰਾ ਨਾਮ ਸਵਰਨਜੀਤ ਕੌਰ। ਬਹੁਤ ਗੋਡੇ ਮੇਰੇ ਮੁੜਦੇ ਨਹੀਂ ਸੀ, ਨਾ ਲੱਤਾਂ ਲੱਤਾਂ ਦਾ ਵੀ ਫਰਕ ਪੈ ਗਿਆ ਉਸੇ ਵੇਲੇ ਲਾਉਂਦੇ ਸਾਰ ਦਵਾਈ।
ਹੁਣੇ ਠੀਕ ਹੋਏ ਮਾਤਾ?
ਹਾਂਜੀ, ਹੁਣੇ ਹੁਣੇ ਠੀਕ ਹੋਏ ਆ, ਨਹੀਂ ਤਾਂ ਦਰਦ ਬਹੁਤ ਪੈਂਦਾ ਸੀ।
ਕਿੱਥੋਂ ਦੇ ਰਹਿਣ ਵਾਲੇ ਮਾਤਾ?
ਸ਼ਾਹਕੋਟ ਦੇ ਅਸੀਂ।
ਅੱਛਾ ਅੱਛਾ। ਆ ਮਾਤਾ ਤੇ ਵੀ ਵਾਹਿਗੁਰੂ ਨੇ ਕਿਰਪਾ ਕੀਤੀ। ਸਤਨਾਮ ਸ੍ਰੀ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਨਾਨਕ ਦੇ ਦਰ ਤੇ ਗੁਰੂ ਨਾਨਕ ਦੀ ਕਿਰਪਾ ਨਾਲ ਹਰ ਮੱਸਿਆ ਨੂੰ ਸੇਵਾ ਕੀਤੀ ਜਾਂਦੀ ਹੈ। ਸੁਲਤਾਨਪੁਰ ਲੋਧੀ, ਜਿੱਥੇ ਗੁਰੂ ਨਾਨਕ ਸਾਹਿਬ ਨੇ ਭਗਤੀ ਕੀਤੀ ਹੈ। ਕਿਸੇ ਵੀ ਮਾਈ ਭਾਈ ਦੇ ਗੋਡੇ ਮੋਢੇ ਦੇ ਵਿੱਚ ਦਰਦ ਹੋਵੇ, ਦਿਖਾ ਸਕਦੇ ਨੇ। ਹੋਰ ਵੀ ਕੋਈ ਰੋਗ ਹੋਵੇ, ਸੇਵਾ ਕੀਤੀ ਜਾਂਦੀ ਹੈ। ਕਈ ਵਾਰ ਗੁਰੂ ਨਾਨਕ ਦੀ ਕਿਰਪਾ ਨਾਲ ਉਸੇ ਟਾਈਮ ਹੀ ਮਰੀਜ਼ ਠੀਕ ਹੋ ਜਾਂਦੇ ਨੇ। ਕਿਸੇ ਵੀ ਮਾਈ ਭਾਈ ਦੇ ਕੋਈ ਵੀ ਰੋਗ ਹੋਵੇ, ਜੋੜਾਂ ਦੇ ਦਰਦ ਕਿਤੇ ਵੀ ਹੋਵੇ, ਤੇ ਸਾਨੂੰ ਦਿਖਾ ਸਕਦੇ ਨੇ। ਮੈਂ ਵੈਦ ਦਵਿੰਦਰ ਸਿੰਘ, ਪਿੰਡ ਬਹੋਨਾ, ਜ਼ਿਲਾ ਮੋਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੁੱਤ ਬਹੁਤ।
ਹੁਣੇ ਆਰਾਮ ਆਇਆ ਮਾਤਾ? ਬੋਲੋ।
ਹਾਂ ਪੁੱਤ, ਮੈਨੂੰ ਤਾਂ ਐ ਨਹੀਂ ਹੁੰਦਾ ਸੀ ਪੁੱਤ, ਕੜੱਲਾਂ ਚੜ੍ਹਦੀਆਂ ਸੀ।
ਇਹ ਤੁਹਾਡੇ ਮਾਤਾ ਜੀ ਹੁਣੇ ਗੋਡੇ ਠੀਕ ਹੋਏ ਆ? ਹਾਂਜੀ। ਕੀ ਨਾਮ ਮਾਤਾ ਆਪਣਾ?
ਐ ਖਾ ਖਾ ਕੇ ਬਲਬੀਰ ਧਰਮਕੋਟ, ਧਰਮਕੋਟ ਮੋਗੇ ਦੇ ਨਾਲ ਹੀ।
ਬਲਵੀਰ ਕੌਰ ਜੀ। ਬਲਵੀਰ। ਪਿੰਡ ਆ ਮਾਤਾ ਦੇ ਵੀ ਹੁਣੇ ਗੋਡੇ ਠੀਕ ਕੀਤੇ ਵਾਹਿਗੁਰੂ ਨੇ, ਸੱਚੇ ਪਾਤਸ਼ਾਹ ਰਹਿਮਤ ਕੀਤੀ ਹੈ।
ਸ਼ਾਬਾਸ਼ ਪੁੱਤ, ਮੈਂ ਤਾਂ ਖਾ ਖਾ ਕੇ ਅੰਗਰੇਜ਼ੀ ਦੀਆਂ ਦਵਾਈਆਂ ਤੇ।
ਬਹੁਤ ਔਖਾ ਸੀ ਮਾਤਾ ਦਾ, ਵਾਹਿਗੁਰੂ ਨੇ ਕਿਰਪਾ ਕੀਤੀ ਨਾਨਕ ਸਾਹਿਬ। ਕਿੰਨਾ ਕੁ ਆਰਾਮ ਆਇਆ ਗੁੱਡੀ ਅੱਗੇ ਨਾਲ?
ਹਾਂਜੀ, ਠੀਕ, ਅੱਗੇ ਨਾਲੋਂ ਥੋੜਾ ਫਰਕ ਵਾ, ਹਾਂਜੀ।
ਵਾਹਿਗੁਰੂ ਸਤਨਾਮ। ਆਹ ਗੁੱਡੀ ਨੂੰ ਵੀ ਫਰਕ ਪਿਆ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ। ਕਿੰਨੇ ਕੁ ਗੋਡੇ ਠੀਕ ਹੋਏ ਗਏ ਨਹੀਂ ਤੁਹਾਡੇ ਪੈਰ?
ਇਹ
ਹਾਂਜੀ।
ਹੁਣ ਤਾਂ ਅੱਧਾ ਪੰਜਾਹ ਪਰਸੈਂਟ ਲੱਗਦੇ ਆ।
ਚਲੋ, ਹੁਣੇ ਠੀਕ ਹੋਏ ਆ।
ਹਾਂਜੀ, ਹੁਣ
ਪਿੰਡ ਕਿਹੜਾ ਹੈ?
ਪਿੰਡ ਹੈਦਰਾਬਾਦ ਬੇਟ,
ਅੱਛਾ, ਜ਼ਿਲ੍ਹਾ?
ਕਪੂਰਥਲਾ, ਤਹਿਸੀਲ ਹੈ ਸੁਲਤਾਨਪੁਰ।
ਅੱਛਾ। ਲਾ ਦੱਸੋ ਬੋਲ ਕੇ ਬਾਈ, ਕਿੰਨਾ ਘਟਿਆ ਹੈ?
ਥੋੜਾ ਘਟਿਆ ਬਾਬਾ, ਫਰਕ ਪਿਆ ਅੱਗੇ ਨੂੰ।
ਕੀ ਨਾਮ ਬਾਈ ਜੀ ਆਪਣਾ?
ਬਲਜਿੰਦਰ ਸਿੰਘ ਜੀ।
ਪਿੰਡ?
ਟਾਂਡੀ, ਡਿਸਟ੍ਰਿਕਟ ਕਪੂਰਥਲਾ।
ਚਲੋ, ਆ ਬਾਈ ਜੀ ਦੇ ਵੀ ਥੋੜਾ ਜਿਹਾ ਫਰਕ ਪਿਆ ਹੌਲੇ ਗੁਰੂ ਦੀ ਮਿਹਰ ਨਾਲ, ਸੱਚੇ ਪਾਤਸ਼ਾਹ।
ਸਤਿ ਸ਼੍ਰੀ ਅਕਾਲ ਬਾਬਾ ਜੀ। ਅੱਗੇ ਨਾਲੋਂ ਕੁਛ ਠੀਕ ਆ ਮੈਂ ਨਹੀਂ ਮੁੜ ਗਈ, ਮੇਰੇ ਡਿਸਕ ਦਾ ਨੁਕਸ ਹੈਗਾ ਵਾ। ਤੇ ਬਾਬਾ ਜੀ ਨੇ ਮਲਿਆ ਵਾ ਤੇ ਕੁਛ ਫਰਕ ਆ ਅੱਗੇ ਨਾਲੋਂ।
ਕੀ ਨਾਂ ਕਿੰਨੀ ਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ, ਪਿੰਡ ਗਿੱਲ ਆ ਜੀ।
ਪਿੰਡ?
ਹਾਂਜੀ।
ਪਿੰਡ ਗੱਲ ਹੈ। ਕਿੰਨੇ ਕੁ ਹੁਣੇ ਫਰਕ ਪਿਆ ਕਿੰਨੀ ਜੀ?
ਹਾਂਜੀ, ਥੋੜਾ ਫਰਕ ਪਿਆ ਹੁਣ।
ਚਲੋ ਠੀਕ ਹੈ। ਕਿੰਨਾ ਕੁ ਠੀਕ ਹੋਇਆ ਹੈ?
ਅੱਗੇ ਨਾਲੋਂ ਫਰਕ ਹੈ ਵਾਹਿਗੁਰੂ।
ਕਿੰਨਾ ਕੁ ਮਾਤਾ ਜੀ ਠੀਕ ਹੋਇਆ?
ਅੱਗੇ ਨਾਲੋਂ ਫਰਕ ਹੈਗਾ ਹੈ।
ਬੁੱਢੀ, ਕੀ ਨਾਂ ਆਪਣਾ?
ਸਤਿੰਦਰ ਕੌਰ।
ਸਿੰਦਰ ਕੌਰ। ਪਿੰਡ ਰਾਹੋਂ?
ਹਾਂਜੀ, ਰਾਹੋਂ, ਹਾਂਜੀ ਹਾਂਜੀ, ਰਾਹੋਂ।
ਜ਼ਿਲ੍ਹਾ ਨਵਾਂ ਸ਼ਹਿਰ।
ਨਵਾਂ ਸ਼ਹਿਰ, ਹਾਂਜੀ।
ਫਰਕ ਪਿਆ ਹੁਣ ਬੋਲੋ ਹੈ।
ਹਾਂਜੀ, ਫਰਕ ਆ।
ਕਿੰਨਾ ਕੁ ਪਿਆ ਫਰਕ ਮਾਤਾ ਜੀ?
ਹਾਂਜੀ, ਅੱਧਾ ਕੁ ਅੱਗੇ ਨੂੰ ਫਰਕ ਆ।
ਅੱਛਾ, ਕਿਹੜਾ ਪਿੰਡ ਆ ਗੁੱਡੀ?
ਪਿੰਡੀਆਂ।
ਕਿੰਨਾ ਕੁ ਫਰਕ ਪਿਆ?
ਬਹੁਤ ਫਰਕ ਹੈ ਬਾਬਾ ਜੀ।
ਇੱਕੇ ਵਾਰਾਂ ਪਿਆ ਗੁੱਡੀ ਹੁਣੇ?
ਹਾਂਜੀ, ਹੁਣੇ।
ਇਸ ਗੁੱਡੀ ਤੇ ਵੀ ਵਾਹਿਗੁਰੂ ਨੇ ਕਿਰਪਾ ਕੀਤੀ। ਕੀ ਨਾਂ ਸੀ ਗੁੱਡੀ?
ਸਰਬਜੀਤ ਕੌਰ।
ਵਾਹਿਗੁਰੂ ਸਤਿਨਾਮ। ਪੁੱਤ।
ਹਾਂਜੀ ਬਾਬਾ ਜੀ।
ਕੀ ਨਾਂ ਪੁੱਤ ਤੁਹਾਡਾ?
ਕੁਲਵਿੰਦਰ ਕੌਰ ਬਾਬਾ।
ਕਿੰਨਾ ਕੁ ਫਰਕ ਪਿਆ ਗੁੱਡੀ?
ਕੁਛ ਫਰਕ ਪਿਆ ਬਾਬਾ ਜੀ।
ਚਲੋ ਮਾਰ, ਕਿੰਨਾ ਕੁ ਠੀਕ ਹੋਇਆ ਗੁੱਡੀ?
ਫਰਕ ਹੈ।
ਹੁਣੇ ਫਰਕ ਪਿਆ ਗੁੱਡੀ ਕੇ?
ਹੁਣੇ ਹੁਣੇ।
ਚਲੋ ਆ ਗੁੱਡੀ ਨੇ ਵੀ ਹੁਣੇ ਕਿਰਪਾ ਕੀਤੀ ਹੈ ਵਾਹਿਗੁਰੂ ਨੇ ਸੱਚੇ ਪਾਤਸ਼ਾਹ। ਲੈ ਬੋਲੋ ਮਾਤਾ।
ਪਿਆਰਪੁਰ ਗੋਬਿੰਦਪੁਰਾ, ਦਰਦ ਹਟ ਜਾਵੇ।
ਕਿੰਨਾ ਕੁ ਮਾਤਾ ਦਰਦ ਹਟਿਆ?
ਥੋੜਾ ਜਿਹਾ ਹਟਿਆ।
ਚਲੋ ਵਾਹਿਗੁਰੂ ਕਿਰਪਾ ਕਰੇ।
ਗੋਬਿੰਦਪੁਰਾ ਪਿਆਰ।
ਜ਼ਿਲ੍ਹਾ ਕਿਹੜਾ ਮਾਤਾ?
ਜਲੰਧਰ ਜ਼ਿਲ੍ਹਾ।
ਚਲੋ ਠੀਕ। ਤੁਸੀਂ ਦੱਸੋ, ਠੀਕ ਹੋ ਗਏ ਪੁੱਤ ਹੁਣ ਗੋਡੇ ਤੁਹਾਡੇ? ਕਿੰਨੇ ਕੁ ਠੀਕ ਹੋਏ ਆ?
ਬਹੁਤ ਕਾਫੀ ਫਰਕ ਪੈ ਗਿਆ ਬਾਬਾ ਜੀ।
ਕਿਹੜਾ ਪਿੰਡ ਆ ਗੁੱਡੀ?
ਕਪੂਰਥਲਾ।
ਚਲੋ ਵਾਹਿਗੁਰੂ ਨੇ ਗੁੱਡੀ ਤੇ ਕਿਰਪਾ ਕੀਤੀ ਹੈ ਮਹਾਰਾਜ। ਨਾਂ ਕੀ ਸੀ ਗੁੱਡੀ?
ਜੋਤੀ ਰਾਣੀ।
ਔਰ ਮੇਰੀ ਬਾਂਹ ਦਾ ਫਰਕ ਹੈ।
ਕਿਵੇਂ ਬਾਈ, ਬਾਂਹ ਚ ਕਿਵੇਂ ਹੋਇਆ ਠੀਕ ਅੱਗੇ ਨਾ?
ਹਾਂ ਜੀ, ਅੱਗੇ ਫਰਕ ਹੈ।
ਕਿੰਨਾ ਕੁ ਫਰਕ ਪਿਆ?
ਅੱਧਾ ਕੁ ਫਰਕ ਪਿਆ।
ਕੀ ਨਾਂ ਆਪਣਾ?
ਸੁਖਵਿੰਦਰ ਸਿੰਘ।
ਪਿੰਡ?
ਗੋਬਿੰਦਪੁਰ।
ਜ਼ਿਲ੍ਹਾ?
ਜਲੰਧਰ।
ਆ ਬਾਈ ਜੀ ਦੇ ਫਰਕ ਪਿਆ ਬਾਂਹ 'ਚ, ਮਹਾਰਾਜ ਕਿਰਪਾ ਕਰੇ, ਗੁਰੂ ਨਾਨਕ ਨੇ ਕਿਰਪਾ ਕੀਤੀ ਹੈ।
ਸੀ ਮੇਰੇ ਬੇਟੇ ਇੱਥੇ ਬੋਰਡ ਥੱਲੇ ਤੁਹਾਡੇ ਕੋਲ ਤੇ ਤਿੰਨ ਚਾਰ ਮਹੀਨੇ ਹੋ ਗਏ ਉਦੋਂ ਕਰਵਾਇਆ ਸੀਗਾ ਤੇ ਅੱਡੀ ਠੀਕ ਹੋ ਗਈ, ਤੇਲ ਦਿੱਤਾ ਸੀ ਤੁਸੀਂ ਮੈਨੂੰ।
ਤੇ ਅੱਜ ਮਾਤਾ ਗੋਡਾ ਵੀ ਠੀਕ ਹੋਇਆ?
ਹਾਂਜੀ, ਗੋਡੇ ਨਾਲ ਵੀ ਮੁੜ ਗਏ, ਇਦਾਂ ਖਿੱਚਾਂ ਜਿਹੜੀਆਂ ਪੈਂਦੀਆਂ ਸੀ ਹਟ ਗਈਆਂ।
ਚਲੋ ਵਾਹਿਗੁਰੂ ਕਿਰਪਾ ਕਰੇ ਮਹਾਰਾਜ ਸੱਚਾ।
ਮੇਰੇ ਸਹੀ ਹੋ ਗਏ ਬਿਲਕੁਲ, ਹੁਣੇ ਹੋਏ।
ਕੀ ਨਾਂ ਕਹਿੰਦੇ ਜੀ ਆਪਣਾ?
ਸਿੰਘ ਮੈਰੀਪੁਰ।
ਪਿੰਡ?
ਮੈਰੀਪੁਰ।
ਜ਼ਿਲ੍ਹਾ?
ਜ਼ਿਲ੍ਹਾ ਕਪੂਰਥਲਾ।
ਆ ਬਾਈ ਜੀ ਤੇ ਵਾਹਿਗੁਰੂ ਨੇ ਕਿਰਪਾ ਕੀਤੀ ਹੈ।
ਵਾਹਿਗੁਰੂ ਨੇ ਕਿਰਪਾ ਕਰਤੀ ਹੈ ਜੀ ਮਾਂ।
ਹਾਂ, ਨਾਨਕ ਸਾਹਿਬ ਨੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।